ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਮੇਰੇ ਚੈਨਲ ਤੇ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਆਪਾਂ ਹੁਣ ਵੀਡੀਓ ਬਣਾਈ, ਇੱਕ ਹੋਰ ਸੂਟ ਬਣਾਇਆ ਆਪਾਂ ਨੇ। ਪਲੇਨ ਸਲਵਾਰ ਸੀਗੀ, ਪ੍ਰਿੰਟ ਕਮੀਜ਼, ਉਹਦੇ ਤੇ ਆਪਾਂ ਡਿਜ਼ਾਈਨ ਬਣਾਉਣਾ ਹੈ ਤੇ ਉਹ ਮੈਂ ਪਲੇਨ ਸਲਵਾਰ ਤੇ ਇਸ ਤਰ੍ਹਾਂ ਬਣਾਇਆ ਤੇ ਆਪਾਂ ਫਿਰ ਇਹਨੂੰ ਕਮੀਜ਼ ਤੇ ਸੈੱਟ ਕਰਾਂਗੇ ਪੱਲੇ ਤੇ, ਤੇ ਉਹ ਆਪਾਂ ਅੱਜ ਤਿਆਰ ਕਰਦੇ ਹਾਂ। ਇਸ ਤਰ੍ਹਾਂ ਪਹਿਲਾਂ ਮੈਂ ਗੋਲ ਚੀਜ਼ ਲੈ ਲਈ ਕੋਈ, ਇਸ ਤਰ੍ਹਾਂ ਡਰਾ ਕਰ ਲਿਆ, ਕੋਈ ਵੀ ਗੋਲ ਚੀਜ਼ ਲੈ ਲਓ। ਬਸ ਇਹ ਮੈਂ ਹੱਥ ਨਾਲ ਕਰ ਲਿਆ, ਪੈਨ ਨਾਲ। ਤੇ ਇਹਦੇ ਵਾਸਤੇ ਆਪਾਂ ਨੂੰ ਮੈਂ ਤਾਂ ਤਿੰਨ ਰੰਗ ਵਰਤੇ ਨੇ, ਇਹ ਵਾਲੇ ਤਿੰਨ ਰੰਗ ਵਰਤੇ ਨੇ, ਬਾਕੀ ਇਹ ਤੇ ਸੂਈ ਇਹ ਆਪਾਂ ਨੇ ਲੈਣੇ ਨੇ। ਜਿਵੇਂ ਸਿੰਪਲ ਸੂਟ ਹੈ, ਸਿੰਪਲ ਨੂੰ ਆਪਾਂ ਨੂੰ ਵਧੀਆ ਬਣਾ ਸਕਦੇ ਹਾਂ। ਸਿੰਪਲ ਮਤਲਬ ਕਿ ਸਿੰਪਲ ਕਢਾਈ ਹੈ ਬਿਲਕੁਲ। ਤੇ ਆਪਾਂ ਹੁਣ ਸਟਾਰਟ ਕਰਦੇ ਹਾਂ। ਆਹ ਸਰਕਲ ਵਾਲੀ ਕੋਈ ਗੋਲ ਚੀਜ਼ ਲੈ ਲਓ, ਜਿੱਡਾ ਕੁ ਆਪਾਂ ਨੇ ਫਲਾਵਰ ਬਣਾਉਣਾ ਉੱਡੀ ਕੁ ਲੈ ਲਓ। ਹੁਣ ਮੈਂ ਇਹ ਪਹਿਲਾਂ ਛੋਟਾ ਸਰਕਲ ਬਣਾਇਆ, ਫਿਰ ਉਹਦੇ ਆਲੇ ਦੁਆਲੇ ਥੋੜ੍ਹਾ ਥੋੜ੍ਹਾ ਹੋਰ ਵਧਾ ਕੇ, ਕਿਉਂਕਿ ਇਹ ਡਬਲ ਕਰਨਾ ਆਪਾਂ ਨੇ, ਇਸ ਤਰ੍ਹਾਂ ਆਹ ਚੀਜ਼ ਬਣਾਉਣੀ ਆ ਇਸ ਕਰਕੇ। ਤੇ ਹੁਣ ਆਪਾਂ ਫਲਾਵਰ ਬਣਾ ਰਹੇ ਹਾਂ, ਇਹ ਤੁਹਾਨੂੰ ਦੱਸਦੇ ਹਾਂ। ਇੱਥੇ ਆਪਾਂ ਨੇ ਸੂਈ ਕੱਢ ਲਈ। ਇਹ ਮੈਂ ਜਿਹੜਾ ਧਾਗਾ ਲਿਆ ਉਹੀ ਗੁੱਟੀ ਵਾਲਾ, ਐਂਕਰ ਦਾ ਜਾਂ ਰੰਗੋਲੀ ਦਾ। ਇਹ ਪੂਰੇ ਦਾ ਪੂਰਾ 6 ਲੜਾ ਹੁੰਦਾ, 6 ਲੜਾ ਹੀ ਆਪਾਂ ਪਾ ਲਿਆ ਸੂਈ 'ਚ। ਤੇ ਇਹ ਆਪਾਂ ਹੁਣ ਇਸੇ ਤਰ੍ਹਾਂ ਹੀ ਇਹਨੂੰ ਜਿਵੇਂ ਟਾਂਕਾ ਭਰਦੇ ਹਾਂ lezi dezi ਦਾ, ਉਸ ਤਰ੍ਹਾਂ ਆਪਾਂ ਨੇ ਇਹਨੂੰ ਇਸ ਤਰ੍ਹਾਂ ਭਰ ਲੈਣਾ। ਦੇਖੋ ਇਸ ਤਰ੍ਹਾਂ ਮੈਂ ਇਹਨਾਂ ਨਾਲ ਫਾਸਲਾ ਰੱਖਿਆ ਤਾਂ ਜੇ ਇਹਦੇ ਵਿੱਚ ਇੱਕ ਵਾਈਟ ਪਊਗਾ ਨਾ, ਉਹਦੇ ਕਰਕੇ ਇਹਨਾਂ ਨਾਲ ਆਪਾਂ ਫਾਸਲਾ ਰੱਖਿਆ ਮੂਹਰੇ ਧਾਗਾ ਕਰਕੇ। ਬਸ ਇਸੇ ਤਰ੍ਹਾਂ ਹੀ ਇਹ ਸਾਰਾ ਫਲਾਵਰ ਆਪਾਂ ਦੇਖੋ ਇੱਥੋਂ ਕੱਢ ਲਈ ਸੂਈ ਨੀਚੇ ਤੇ ਫੇਰ ਆ ਗਈ ਇੰਨੇ ਕੁ ਫਾਸਲੇ ਨਾਲ, ਇੰਨੇ ਕੁ ਨਾਲ ਤੇ ਕੱਢ ਲਈ ਸੂਈ ਆਪਾਂ ਨੇ। ਤੇ ਬਸ ਫਿਰ ਉਸ ਤਰ੍ਹਾਂ ਹੀ ਮੂਹਰੇ ਧਾਗਾ ਕਰ ਲੈਣਾ ਆਪਾਂ ਨੇ। lezi dezi ਆਪਾਂ ਭੁੰਡੀ ਤੋਪਾ ਹੀ ਕਹਿ ਦਿੰਦੇ ਸਿੱਧਾ, ਤੇ ਪੰਜਾਬੀ ਆਮ ਭਾਸ਼ਾ 'ਚ। ਆਪਾਂ ਹੁਣ ਇਸੇ ਤਰ੍ਹਾਂ ਹੀ ਇਹ ਸਾਰਾ ਫਲਾਵਰ ਹੈ ਜਿਹੜਾ, ਇਹ ਰੈੱਡ ਜਿਹੜਾ ਮੈਂ ਪਾ ਰਹੀ ਹਾਂ ਧਾਗਾ ਮਹਿਰੂਨ ਜਿਹਾ, ਇਸ ਤਰ੍ਹਾਂ ਆਪਾਂ ਨੇ ਇਹਨੂੰ ਮੈਂ ਆਲੇ ਦੁਆਲੇ ਇਸ ਤਰ੍ਹਾਂ ਹੀ ਸਾਰੇ ਨੂੰ ਕਵਰ ਕਰ ਦੇਣਾ।
ਗੁਲਾਈ ਹੈਗੀ ਉਹ ਬਣੀ ਹੋਈ, ਉਸ ਤਰ੍ਹਾਂ ਹੀ ਇਹ ਮੁੜੀ ਜਾਣਾ ਆਪਣੇ ਆਪ ਹੀ। ਅਤੇ ਆਪਾਂ ਇਹ ਫਲਾਵਰ ਇਸ ਤਰ੍ਹਾਂ ਹੀ ਤਿਆਰ ਕਰ ਲੈਣਾ ਇਹ ਸਾਰਾ, ਠੀਕ ਹੈ ਨਾ ਜੀ। ਆਲੇ ਦੁਆਲੋਂ ਦੇਖੋ ਆਪਾਂ ਨੇ ਹੁਣ ਇਸ ਤਰ੍ਹਾਂ ਇਹ ਤਿਆਰ ਹੋ ਗਏ, ਸਾਰੇ ਪੈ ਗਏ ਮਤਲਬ ਆਲੇ ਦੁਆਲੇ। ਅਤੇ ਹੁਣ ਆਪਾਂ ਵਾਈਟ ਪਾਉਣਾ ਇਹਦੇ ਵਿੱਚ। ਉਹ ਹੁਣ ਆਪਾਂ ਨੇ ਇੱਥੋਂ ਸੂਈ ਲੈਣੀ ਹੈ, ਇੱਥੇ ਟਾਂਕਾ ਕੱਢ ਲੈਣਾ ਆਪਾਂ ਨੇ, ਜਿੱਥੇ ਇਹਦੀ ਇਹ ਇੱਥੇ ਮਤਲਬ ਉਹ ਇੱਥੇ ਜਾ ਕੇ ਆਪਾਂ ਨੇ ਬੰਦ ਕਰਨਾ ਇਸ ਤਰ੍ਹਾਂ। ਉਸੇ ਤਰ੍ਹਾਂ ਹੀ ਮੂਹਰੇ ਧਾਗਾ ਰੱਖਣਾ। ਬਸ ਇੱਥੋਂ ਇਹਦੇ ਵਿਚਕਾਰੋਂ ਬਸ ਇੱਥੇ ਆਪਾਂ ਨੇ ਇਹਨੂੰ ਬੰਦ ਕਰ ਦੇਣਾ ਹੈ। ਇਹ ਸਾਰਾ ਫਲਾਵਰ ਆਪਾਂ ਨੇ ਇਸ ਤਰ੍ਹਾਂ ਹੀ ਤਿਆਰ ਕਰ ਲੈਣਾ। ਇੱਥੇ ਸੂਈ ਕੱਢ ਕੇ ਆਪਾਂ ਇੱਥੇ ਇਹਨੂੰ ਕਰ ਲੈਣਾ। ਇਹ ਸਾਰਾ ਫਲਾਵਰ ਆਪਾਂ ਇਸੇ ਤਰ੍ਹਾਂ ਹੀ ਤਿਆਰ ਕਰ ਲੈਣਾ। ਆਹ ਦੇਖੋ ਇਸ ਤਰ੍ਹਾਂ ਇਹ ਫੁੱਲ ਵੀ ਤਿਆਰ ਹੋ ਗਿਆ ਫਲਾਵਰ ਸਾਰਾ ਆਪਾਂ ਵਾਈਟ ਪਾਤਾ। ਹੁਣ ਜਿਹੜੀ ਇਹ ਰੰਗ ਹੈ ਮੈਂ ਆਪਾਂ ਵਿੱਚ ਇਹਦੇ ਗੱਠਾਂ ਪਾਵਾਂਗੇ। ਇਹ ਦੱਸੀਆਂ ਹੋਈਆਂ ਨੇ ਪਹਿਲਾਂ ਵੀ ਵੈਸੇ, ਚਲੋ ਆਪਾਂ ਇੱਕ ਅੱਧੀ ਗੱਠ ਪਾ ਲੈਂਦੇ ਹੋਰ। ਇਸ ਤਰ੍ਹਾਂ ਮੈਂ ਦੋ ਵੱਟ ਦੇਵਾਂਗੀ ਅਤੇ ਨੀਚੇ ਨੂੰ ਲੈ ਜਾਂਗੇ ਆਪਾਂ ਇਸ ਤਰ੍ਹਾਂ, ਇਸ ਤਰ੍ਹਾਂ। ਇਹ ਇਸੇ ਤਰ੍ਹਾਂ ਹੀ ਗੱਠਾਂ ਆਪਾਂ ਨੇ ਸਾਰੀਆਂ ਪਾ ਲੈਣੀਆਂ ਨੇ। ਇਹ ਨੇੜੇ ਨੇੜੇ ਕੱਢ ਲਏ ਪਹਿਲਾਂ ਪਹਿਲਾਂ ਇਹਨੂੰ ਇੱਥੋਂ ਆਲੇ ਦੁਆਲੇ ਨੂੰ ਕਵਰ ਕਰ ਲਏ, ਫਿਰ ਵਿੱਚੋਂ ਕਵਰ ਕਰ ਲਏ। ਇਸ ਤਰ੍ਹਾਂ ਇਹ ਸਾਰੀ ਤਿਆਰ ਹੋ ਜੂਗੀ।
ਦੇਖੋ ਫਿਰ ਇਹ ਇਸ ਤਰ੍ਹਾਂ ਤਿਆਰ ਹੋ ਜਾਊਗਾ ਸਾਰਾ, ਐਵੇਂ ਬਣ ਜਾਊਗਾ। ਅਤੇ ਆਹ ਚੀਜ਼ ਹੈ ਜਿਹੜਾ ਆਹ ਫਲਾਵਰ ਨੀਚਲਾ ਆਹ ਵਾਲਾ, ਇਹ ਵੀ ਸਾਰਾ ਇਹ ਵਾਈਟ ਪਾਇਆ ਮੈਂ, ਇਸ ਤਰ੍ਹਾਂ ਹੀ ਪਾਇਆ ਜਿਵੇਂ ਆਹ ਵਿੱਚ ਵਾਈਟ ਪਾਇਆ, ਇਹ ਇਸੇ ਤਰ੍ਹਾਂ ਹੀ ਹੈ। ਇਹ ਹੁਣ ਆਪਾਂ ਅੱਗੇ ਇਹ ਫਲਾਵਰ ਬਣ ਗਿਆ। ਤੁਸੀਂ ਇਹ ਗੱਠਾਂ ਤਿਆਰ ਕਰੋ, ਇਹ ਸਾਰੇ ਦੀਆਂ ਸਾਰੀਆਂ ਐਵੇਂ ਭਰ ਲੈਂਦੇ ਪਹਿਲਾਂ ਆਪਾਂ। ਦੇਖੋ ਹੁਣ ਆਪਾਂ ਇਹਦੀ ਆਹ ਚੀਜ਼ ਦੀ ਡੰਡੀ ਬਣਾਉਂਦੇ ਹਾਂ। ਇਹ ਡੰਡੀ ਮੈਂ ਸਿੱਧੀ ਤਰੀਕੇ ਨਾਲ ਬਣਾਈ ਹੋਈ ਹੈ। ਆਪਾਂ ਸਿਰੇ 'ਤੇ ਕੱਢ ਲਿਆ ਮਤਲਬ ਇੱਕ ਧਾਗਾ, ਇਹ ਵੀ 6 ਲੜਾਈ ਹੈ, ਅਤੇ ਆਪਾਂ ਇੱਥੇ ਫਿਰ ਉਰੇ ਕੱਢ ਲਈ ਇਸ ਤਰ੍ਹਾਂ। ਫਿਰ ਆਹ ਇੰਨਾ ਕੁ ਟਾਂਕਾ ਭਰਿਆ ਜਿਹੜਾ ਮੈਂ ਇੱਥੇ ਨੀਚੇ ਸੂਈ ਲੈ ਜੂ ਇਸ ਤਰ੍ਹਾਂ, ਅਤੇ ਫਿਰ ਆਪਾਂ ਇੰਨੇ ਕੁ ਫਾਸਲੇ ਨਾਲ ਫਿਰ ਸੂਈ ਕੱਢ ਲੈਣੀ ਆ ਐਵੇਂ, ਅਤੇ ਫਿਰ ਇਸ ਤਰ੍ਹਾਂ ਐਵੇਂ ਟਾਂਕਾ ਭਰ ਲੈਣਾ। ਫਿਰ ਇੱਧਰੋਂ ਆਪਾਂ ਇੰਨੇ ਕੁ ਫਾਸਲੇ ਨਾਲ ਆਪਾਂ ਇਹ ਟਾਂਕੇ ਡੰਡੀ ਦੇ ਭਰ ਲੈਣੇ। ਇਹ ਸਾਰੀਆਂ ਜਿੰਨੀਆਂ ਵੀ ਡੰਡੀਆਂ ਨੇ ਇਹ ਇਸੇ ਤਰ੍ਹਾਂ ਹੀ ਬਣਨਗੀਆਂ। ਪੱਤੇ ਤਾਂ ਮੈਂ ਪਹਿਲਾਂ ਵੀ ਦੱਸੇ ਹੋਏ ਨੇ ਤੁਹਾਨੂੰ, ਪੱਤੇ ਨੇ ਜਿਹੜੇ ਇਹ ਸਿੱਧੇ ਹੀ ਨੇ। ਆਪਾਂ ਵਿਚਾਲੇ ਟਾਂਕਾ ਕੱਢ ਲਿਆ, ਫਿਰ ਇੱਕ ਇੱਧਰਲੀ ਸਾਈਡ ਤੋਂ ਕੱਢ ਲਿਆ ਅਤੇ ਇੱਥੋਂ ਅਤੇ ਇੱਧਰ ਥੋੜ੍ਹਾ ਜਿਹਾ ਨੀਚੇ ਸਫਾਈ ਦੇ ਮੁਤਾਬਕ। ਇਸ ਤਰ੍ਹਾਂ ਇਹ ਪੱਤਾ ਤਿਆਰ ਹੋ ਗਿਆ। ਹੁਣ ਆਪਾਂ ਚੀਜ਼ ਬਣਾ ਰਹੇ ਹਾਂ। ਇਹ ਦੇਖੋ ਇੱਥੋਂ ਆਪਾਂ ਪਹਿਲਾਂ ਵਿੱਚ ਇਹ ਆਹ ਬਣਾ ਲਈਏ। ਦੇਖੋ ਇੱਥੋਂ ਕੱਢੀਏ ਇਹਦਾ ਧਾਗਾ, ਤੇ ਇੱਥੋਂ ਸੂਈ ਦੁਬਾਰਾ ਇਸ ਤਰ੍ਹਾਂ ਲੈ ਗਏ, ਇਹਦੇ ਆਪਾਂ ਵਲ ਦੇ ਲਏ 1 2 3 4, ਥੱਲੇ 2 3 4 5 6 7 8। ਫਿਰ ਆਪਾਂ ਨੂੰ ਸੂਈ ਨੂੰ ਖਿੱਚ ਕੱਢ ਲਿਆ ਧਾਗੇ ਨੂੰ ਇਸ ਤਰ੍ਹਾਂ, ਤੇ ਆਪਾਂ ਨੀਚੇ ਲੈ ਗਏ ਤੇ ਫਿਰ ਇੱਧਰ ਕੱਢ ਲਈ ਸੂਈ ਇੱਧਰਲੀ ਸਾਈਡ, ਇੱਧਰ ਵੀ ਉਸੇ ਤਰ੍ਹਾਂ ਹੀ ਵਲ ਦੇ ਲਏ ਆਪਾਂ ਨੇ 1 2 3 4 5 6। ਇਸੇ ਤਰ੍ਹਾਂ ਹੀ ਇੱਧਰ ਆਪਾਂ ਵਲ ਦੇ ਲਏ ਤੇ ਐਵੇਂ ਹੋ ਗਿਆ। ਫਿਰ ਆਪਾਂ ਵਿਚਕਾਰਲਾ ਇਹਦੇ ਥੋੜ੍ਹੇ ਜਿਹੇ ਵੱਧ ਦੇ ਲਏ ਬਟੇ ਵਿਚਾਲੇ ਦੇ, ਥੋੜ੍ਹਾ ਜਿਹਾ ਵੱਡਾ ਇਹ 2-3 ਮਤਲਬ ਵੱਧ ਦੇ ਲਓ। ਤੇ ਇਹ ਨੀਚੇ ਕਰ ਲਿਆ ਬਸ। ਇਹ ਇਸ ਤਰ੍ਹਾਂ ਬਣ ਗਿਆ ਸਾਰਾ। ਇਹ ਇਸੇ ਤਰ੍ਹਾਂ ਹੀ ਸਾਰਾ ਹੀ ਤਿਆਰ ਹੋ, ਜਿਸ ਤਰ੍ਹਾਂ ਡੰਡੀਆਂ ਤਿਆਰ ਹੋਣਗੀਆਂ, ਇਸ ਤਰ੍ਹਾਂ ਹੀ ਫਲਾਵਰ ਤਿਆਰ ਹੋਣਗੇ, ਫਿਰ ਇਸ ਤਰ੍ਹਾਂ ਬਣ ਜਾਏਗਾ। ਜਿਹੜੀ ਆਹ ਚੀਜ਼ ਇਹ ਆਪਣੇ ਗਾਠੇ ਪਾਈ ਹੋਈ ਹੈ, ਜਿਹੜੀ ਇਹਦੇ ਵਿੱਚ ਪਈ ਹੈ ਫਲਾਵਰ ਦੇ, ਇਹ ਆ ਗੱਠਾਂ ਨੇ, ਬਸ ਇਸ ਤਰ੍ਹਾਂ ਇਹ ਤਿਆਰ ਹੋ ਜੂਗਾ ਸਾਰਾ। ਆ ਮੈਂ ਘੇਰੇ 'ਤੇ ਪਾਇਆ, ਆ ਬਾਹਾਂ ਤਿਆਰ ਕਰ ਰਹੀ ਹਾਂ ਮੈਂ, ਅਤੇ ਆ ਘੇਰੇ 'ਤੇ ਇਸ ਤਰ੍ਹਾਂ ਹੀ ਬਾਹਾਂ 'ਤੇ ਆ, ਅਤੇ ਇਸ ਤਰ੍ਹਾਂ ਹੀ ਸਾਰੇ ਫੁੱਲ ਤਿਆਰ ਹੋ ਜਾਣਗੇ। ਅਤੇ ਸੂਟ ਜਦੋਂ ਆਪਾਂ ਨੇ ਇਹਨੂੰ ਉਹਦੇ ਵਿੱਚ ਲਾਇਆ ਪੱਲੇ 'ਤੇ, ਫਿਰ ਬੜਾ ਵਧੀਆ ਲੱਗਦਾ। ਵੀਡੀਓ ਵਧੀਆ ਲੱਗੀ, ਕਮੈਂਟ ਸ਼ੇਅਰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ। Thank you.